ਚੌਦਾਂ ਮਾਰਚ ਨੂੰ ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਪਿੱਪਲ ਤੋਂ ਸ਼ੱਕੀ ਹਾਲਾਤਾਂ ਵਿੱਚ ਲਾਪਤਾ ਹੋਈ ਐਨ ਆਰ I ਔਰਤ ਰਵਨੀਤ ਕੌਰ ਦੇ ਮਾਮਲੇ ਵਿੱਚ ਹੈਰਾਨੀਜਨਕ ਖੁਲਾਸਾ ਹੋਇਆ ਹੈ। ਰਵਨੀਤ ਨੂੰ ਉਸਦੇ ਪਤੀ ਜਸਪ੍ਰੀਤ ਸਿੰਘ ਨੇ ਆਸਟ੍ਰੇਲੀਆ 'ਚ ਬੈਠੇ ਹੀ ਪਹਿਲਾਂ ਅਗਵਾ ਅਤੇ ਫਿਰ ਉਸ ਦਾ ਕਤਲ ਕਰਵਾ ਦਿੱਤਾ। ਰਵਨੀਤ ਦੀ ਲਾਸ਼ ਪੁਲਿਸ ਨੇ ਲਹਿਰਾ ਗਾਗਾ ਨਹਿਰ 'ਚੋਂ ਬਰਾਮਦ ਕਰ ਲਈ ਹੈ। ਥਾਣਾ ਆਰਫ ਕੇ ਮੁਖੀ ਗੁਰਚਰਨ ਸਿੰਘ ਨੇ ਦੱਸਿਆ ਹੈ ਕਿ ਰਵਨੀਤ ਕੌਰ ਦੇ ਪਿਤਾ ਹਰਵਿੰਦਰ ਸਿੰਘ ਦੇ ਬਿਆਨ ਦਰਜ ਕਰਵਾਏ ਗਏ ਸਨ ਕਿ ਉਹਨਾਂ ਦੀ ਧੀ ਦਾ ਵਿਆਹ ਜਸਪ੍ਰੀਤ ਸਿੰਘ ਨਾਲ ਹੋਇਆ ਸੀ ਅਤੇ ਇਹਨਾਂ ਦੇ ਘਰ ਚਾਰ ਸਾਲ ਦੀ ਬੱਚੀ ਹੈ। ਪੂਰਾ ਪਰਿਵਾਰ ਆਸਟ੍ਰੇਲੀਆ ਵਿੱਚ ਪੀਆਰ ਹੈ। ਉਹਨਾਂ ਨੇ ਦੱਸਿਆ ਸੀ ਕਿ ਉਸ ਦੀ ਧੀ ਕੁਝ ਦਿਨ ਤੋਂ ਉਹਨਾਂ ਦੇ ਘਰ ਰਹਿਣ ਲਈ ਆਈ ਹੋਈ ਸੀ ਅਤੇ ਚੌਦਾਂ ਮਾਰਚ ਨੂੰ ਉਹ ਫੋਨ ਤੇ ਗੱਲ ਕਰਦੇ ਕਰਦੇ ਅਚਾਨਕ ਲਾਪਤਾ ਹੋ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਸ ਸੰਬੰਧੀ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ ਸੀ। ਉਹਨਾਂ ਦੱਸਿਆ ਕਿ ਜਦ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਜਸਪ੍ਰੀਤ ਸਿੰਘ ਦੇ ਆਸਟ੍ਰੇਲੀਆ 'ਚ ਰਹਿੰਦੀ ਐਨ ਆਰ I ਇੱਕ ਲੜਕੀ ਕਿਰਨਪ੍ਰੀਤ ਕੌਰ ਨਾਲ ਪ੍ਰੇਮ ਸੰਬੰਧ ਹਨ ਅਤੇ ਇਸੇ ਬਾਰੇ ਰਵਨੀਤ ਕੌਰ ਨੂੰ ਪਤਾ ਲੱਗ ਗਿਆ ਸੀ। ਉਸ ਆਪਣੇ ਰਸਤੇ ਤੋਂ ਹਟਾਉਣ ਲਈ ਦੋਵਾਂ ਨੇ ਕਿਰਨਪ੍ਰੀਤ ਕੌਰ ਦੀ ਰਿਸ਼ਤੇਦਾਰ ਤਰਨਜੀਤ ਕੌਰ ਨਾਲ ਮਿਲ ਕੇ ਯੋਜਨਾ ਬਣਾਈ। ਚੌਦਾਂ ਮਾਰਚ ਨੂੰ ਜਦੋਂ ਰਵਨੀਤ ਆਪਣੇ ਪੇਕੇ ਪਿੰਡ ਆਈ ਸੀ ਤਾਂ ਜਸਪ੍ਰੀਤ ਨੇ ਉਸ ਨੂੰ ਫੋਨ ਕੀਤਾ ਤੇ ਜਾਣਬੁੱਝ ਕੇ ਲੰਬੀਆਂ ਗੱਲਾਂ ਕਰਦਾ ਰਿਹਾ। ਆਪਣੇ ਨਾਲ ਹੋਣ ਵਾਲੀ ਅਣਹੋਣੀ ਤੋਂ ਅਣਜਾਣ ਰਵਨੀਤ ਕੌਰ ਨੂੰ ਪਤਾ ਹੀ ਨਹੀਂ ਲੱਗਾ ਕਿ ਉਹ ਗੱਲਾਂ ਕਰਦੇ ਕਰਦੇ ਪਿੰਡ ਤੋਂ ਕਿੰਨਾ ਦੂਰ ਨਿਕਲ ਆਈ, ਜਿੱਥੇ ਪਹਿਲਾਂ ਹੀ ਗੱਡੀ ਲੈ ਕੇ ਬੈਠੀਆਂ ਕਿਰਨਪ੍ਰੀਤ ਕੌਰ ਅਤੇ ਤਰਨਜੀਤ ਕੌਰ ਨੇ ਉਸ ਨੂੰ ਕੋਈ ਨਸ਼ੇ ਵਾਲੀ ਚੀਜ਼ ਸੁੰਘਾ ਕੇ ਬੇਹੋਸ਼ ਕਰ ਦਿੱਤਾ ਅਤੇ ਗੱਡੀ ਵਿੱਚ ਬਿਠਾ ਕੇ ਲੈ ਗਈਆਂ, ਜਿਸ ਤੋਂ ਬਾਅਦ ਉਹਨਾਂ ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਲਹਿਰਾ ਗਾਗਾ ਨਹਿਰ ਵਿੱਚ ਸੁੱਟ ਦਿੱਤਾ। ਫਿਲਹਾਲ ਪੁਲਿਸ ਨੇ ਇਸ ਮਾਮਲੇ ਵਿੱਚ ਤਰਨਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਵਾ ਦੇ ਮਾਮਲੇ ਨੂੰ ਕਤਲ ਦੇ ਕੇਸ ਵਿੱਚ ਤਬਦੀਲ ਕਰਦੇ ਹੋਏ ਤਰਨਜੀਤ ਕੌਰ, ਕਿਰਨਪ੍ਰੀਤ ਕੌਰ ਤੇ ਜਸਪ੍ਰੀਤ ਸਿੰਘ ਨੂੰ ਨਾਮਜ਼ਦ ਕੀਤਾ ਗਿਆ ਹੈ। ਤਰਨਜੀਤ ਕੌਰ ਦੀ ਨਿਸ਼ਾਨਦੇਹੀ ਤੇ ਨਹਿਰ ਚੋਂ ਰਮਨੀਤ ਕੌਰ ਦੀ ਲਾਸ਼ ਵੀ ਬਰਾਮਦ ਕਰ ਲਈ ਗਈ ਹੈ।
ਜਿਹੜੀ ਰਮਨੀਤ ਕੌਰ ਹੈ, ਇਹ ਬੱਗੇ ਕੇ ਪਿੱਪਲ ਅ, ਵਿੱਚ ਆਰਫ ਥਾਣੇ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੀ ਸੀ। ਇਹ ਅ, ਆਸਟ੍ਰੇਲੀਆ ਮੈਰਿਡ ਸੀ ਤੇ ਆਸ- ਆਸਟ੍ਰੇਲੀਅਨ ਨਾਗਰਿਕਤਾ ਇਹਨੂੰ ਪ੍ਰਾਪਤ ਹੈਗੀ ਹੈ, ਇਹ ਆਸਟ੍ਰੇਲੀਅਨ ਸਿਟੀਜ਼ਨ ਵੀ ਹੈਗੀ ਹੈ। ਇਸ ਦੇ ਜਿਹੜਾ ਉੱਥੇ ਹਸਬੈਂਡ ਹੈਗਾ ਜਸਪ੍ਰੀਤ ਸਿੰਘ, ਜੋ ਚੰਡੀਗੜ੍ਹ ਦਾ ਅ, ਰਹਿਣ ਵਾਲਾ ਹੈਗਾ, ਉਹ ਆਸਟ੍ਰੇਲੀਆ 'ਚ ਹੀ ਹੈਗਾ। ਉਸ ਦੇ ਉੱਥੇ ਕਿਸੇ ਇੱਕ ਲੇਡੀ ਕਿਰਨ ਨਾਲ ਅ, ਨਜਾਇਜ਼ ਸੰਬੰਧ ਹੋ ਗਏ ਸਨ, ਜਿਸ ਨਾਲ ਜਿਸ ਕਰਕੇ ਇਹਨਾਂ ਮੀਆਂ ਬੀਬੀ ਦੇ ਆਪਸ 'ਚ ਕਾਫੀ ਅ, ਘਰ ਵਿੱਚ ਕਲੇਸ਼ ਰਹਿੰਦਾ ਸੀਗਾ। ਉਹਨਾਂ ਨੇ ਇਹ ਉਹ ਹਟੇ ਨਹੀਂ, ਕਾਫੀ ਇਹਨਾਂ ਦੇ ਆਪਸ ਵਿੱਚ ਕਈ ਵਾਰੀ ਇਹਨਾਂ ਦਾ ਪੈਚਅਪ ਵੀ ਕਰਵਾਇਆ ਗਿਆ, ਬਟ ਉਹ ਆਪਦੇ ਗਲਤ ਮਨਸੂਬਿਆਂ ਦੇ ਵਿੱਚੋਂ ਪਿੱਛੇ ਨਹੀਂ ਹਟੇ ਤੇ ਉਹਨਾਂ ਨੇ ਫਿਰ ਅਖੀਰ ਇਹੀ ਇੱਕ ਸ਼ੜਯੰਤਰ ਰਚਿਆ ਕਿ ਅਸੀਂ ਕਿਉਂ ਨਾ ਇਹਨਾਂ ਇਸ ਨੂੰ ਹੀ ਆਪਦੇ ਜਿਹੜਾ ਸਾਡੇ ਨਜਾਇਜ਼ ਸੰਬੰਧਾਂ ਵਿੱਚ ਰੋੜਾ ਬਣ ਰਿਹਾ, ਅਸੀਂ ਇਹਨੂੰ ਵਿੱਚੋਂ ਹਟਾਈਏ। ਉਸ ਦੇ ਤਹਿਤ ਇੱਕ ਕਨਸਪੀਰੇਸੀ ਦੇ ਤਹਿਤ ਇਸ ਲੇਡੀ ਦਾ ਮਰਡਰ ਕਰ ਦਿੱਤਾ ਗਿਆ।
ਅ, ਹੁਣ ਤੱਕ ਜੋ ਗੱਲ ਸਾਹਮਣੇ ਆਈ ਹੈ, ਜਸਪ੍ਰੀਤ ਰਵਨੀਤ ਦਾ ਜਿਹੜਾ ਹਸਬੈਂਡ ਹੈ ਆਸਟ੍ਰੇਲੀਆ, ਉਹ ਕਿਰਨ, ਕਿਰਨ ਦੀ ਜਿਹੜੀ ਸਕੀ ਭੈਣ ਹੈ ਤਰਨ ਤਰਨਜੀਤ ਤੇ ਇੱਕ ਸੰਦੀਪ ਨਾਮ ਦਾ ਜਿਹੜਾ ਬੰਦਾ ਜਿਹੜਾ ਅਸੀਂ ਅੱਜ ਗ੍ਰਿਫਤਾਰ ਕੀਤਾ ਹੈਗਾ। ਫਿਲਹਾਲ ਇਹਨਾਂ ਦਾ ਰੋਲ ਸਾਹਮਣੇ ਕਾਫੀ ਨਿਖਰ ਕੇ ਸਾਹਮਣੇ ਆਇਆ।
ਕਿੰਨੇ ਲੋਕ
ਕਿੱਦਾਂ ਸਰ ਮਰਡਰ ਕਿੱਦਾਂ ਕੀਤਾ ਇਹਨਾਂ ਨੇ? ਮਰਡਰ ਕਿੱਦਾਂ ਕੀਤਾ? ਰੀਜ਼ਨ ਕੀ ਹੈਗਾ ਸੀ ਸਰ ਉਹਦਾ?
ਰੀਜ਼ਨ ਤਾਂ ਇਹੀ ਸੀਗਾ ਕਿ ਕਿਰਨ ਆਪਣੇ ਕਿਰਨ ਅ, ਇਸ ਨੂੰ ਆਪਣਾ ਮਤਲਬ ਰੋੜਾ ਸਮਝਦੀ ਸੀ ਜਸਪ੍ਰੀਤ ਕਿਰਨ ਇਸ ਨੂੰ, ਰਵਨੀਤ ਨੂੰ, ਤੇ ਉਹਨਾਂ ਆਪਣੇ ਰਸਤੇ ਚੋਂ ਹਟਾਉਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਕੀਤਾ। ਤੇ yes, she was involved in murder. ਉਹ ਇੱਥੇ ਆ ਕੇ
ਕਿੰਨੇ ਬੰਦੇ ਅਰੈਸਟ ਕੀਤੇ ਜੀ?
ਅਸੀਂ ਹੁਣ ਤੱਕ ਦੋ ਬੰਦੇ, ਇੱਕ ਤਰਨਜੀਤ ਕੌਰ ਤੇ ਇੱਕ ਸੰਦੀਪ ਸਿੰਘ।
ਸਰ, ਜਿਹੜੀ ਕਿਰਨਦੀਪ ਹੈ, ਕਿਰਨਜੀਤ ਹੈ,
ਉਹ ਪੈਸੇ ਲੈ ਕੇ ਉਹਨਾਂ ਨੇ ਮਰਡਰ ਕੀਤਾ ਜਾਂ?
ਅਸੀਂ ਹਲੇ ਅ, ਮੈਂ ਦੱਸ ਰਿਹਾ ਕਿ ਫਿਲਹਾਲ ਜੋ ਸਾਨੂੰ ਜਦ ਤੱਕ ਮੈਂ ਤੁਹਾਨੂੰ ਦੱਸਿਆ ਕਿ ਤਰਨਜੀਤ ਤਾਂ ਉਹਦੀ ਸਕੀ ਭੈਣ ਹੈ ਕਿਰਨ, ਉਹ ਤਾਂ ਆਪਦੀ ਭੈਣ ਦੇ ਨਾਲ ਤੇ ਕੋਈ ਲਾਲਚ ਹੈ, ਅਸੀਂ ਉਹਨਾਂ ਦਾ ਰਿਮਾਂਡ ਤੇ ਹੈਗੀ ਹੈ, ਪੁਲਿਸ ਰਿਮਾਂਡ ਤੇ ਉਹਨਾਂ ਦੀ ਕੁਐਸਚਨਿੰਗ ਕਰ ਰਹੇ ਹੈਗੇ ਹਾਂ ਅਸੀਂ। ਜਿਸ ਤਰ੍ਹਾਂ ਕੋਈ ਗੱਲ ਸਾਹਮਣੇ ਆਊਗੀ, will share with you.
Sir, ਜਿਹੜੀ ਕਿਰਨਜੀਤ ਸੀਗੀ, ਜਦੋਂ ਮਰਡਰ ਵਿੱਚ ਸ਼ਾਮਿਲ ਸੀ, ਉਸ ਤੋਂ ਬਾਅਦ ਕਿਤੇ ਚਲੀ ਗਈ ਵਾਪਸ?
ਚੌਦਾਂ ਤਰੀਕ ਨੂੰ ਇਸ ਲੇਡੀ ਨੂੰ ਅਗਵਾ ਕਰਕੇ ਮਾਰ ਦਿੱਤਾ ਜਾਂਦਾ ਹੈ ਤੇ ਉਹ ਪੰਦਰਾਂ ਤਰੀਕ ਨੂੰ ਸਿੰਗਾਪੁਰ ਏਅਰਲਾਈਨਸ ਤੋਂ ਵਾਪਸ ਅ, ਆਸਟ੍ਰੇਲੀਆ ਪਰਤ ਗਈ।
ਸਰ, ਹੁਣ ਜਸਪ੍ਰੀਤ ਆਸਟ੍ਰੇਲੀਆ ਹੈ, ਉਹਦੇ ਤੇ ਜਿਵੇਂ ਕਿ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ ਕਿ ਉਹਨੂੰ ਉੱਥੋਂ ਲਿਆ ਕੇ ਸਜ਼ਾ ਜਿਹੜੀ ਦਵਾਈ ਜਾਵੇ?
We'll uh, be shortly uh, completing the investigation. ਉਹਦਾ ਰੋਲ ਐਸਟੈਬਲਿਸ਼ ਕਰਕੇ ਐਂਡ ਐਕਸਟ੍ਰੈਡੀਸ਼ਨ ਜੋ ਜਿਸ ਤਰ੍ਹਾਂ ਵੀ as per the law, as per the procedure, will start the extradition.
Firozpur ਤੋਂ ਮਨਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।